ਸਰ, ਅੱਜ ਗਣਤੰਤਰ ਦਿਵਸ ਦੇ ਮੌਕੇ ਤੇ ਤੁਸੀਂ ਫਲੈਗ ਮਾਰਚ ਕੱਢ ਰਹੇ ਹੋ, ਕਿਵੇਂ ਦੇ ਪ੍ਰਬੰਧ ਨੇ?
ਸਾਡੇ ਜ਼ਿਲ੍ਹੇ ਦੇ ਪ੍ਰਬੰਧ ਜਿਹੜੇ ਨੇ, ਮਾਨਯੋਗ ਐਸਐਸਪੀ ਸਾਹਿਬ ਸਰਦਾਰ ਸਰਤਾਜ ਸਿੰਘ ਚਹਿਲ ਦੀ ਰਹਿਨੁਮਾਈ ਹੇਠ ਬਹੁਤ ਵਧੀਆ ਪ੍ਰਬੰਧ ਕੀਤੇ ਹੋਏ ਨੇ। ਸਾਰੇ ਜ਼ਿਲ੍ਹੇ ਨੂੰ ਤਿੰਨ ਐਸਪੀਜ਼ ਦੇ ਮਾਤਹਿਤ ਵੰਡਿਆ ਹੋਇਆ। ਮੇਰੇ ਕੋਲ ਦਿੜਬਾ, ਲਹਿਰਾ ਤੇ ਮੂਨਕ ਸਬ ਡਿਵੀਜ਼ਨ ਮੇਰੇ ਕੋਲ ਨੇ ਤੇ ਇਹਦੇ ਰਿਗਾਰਡਿੰਗ ਸਵੇਰੇ ਅਰਲੀ ਮਾਰਨਿੰਗ ਰੇਡਸ ਕਰਾਈਆਂ ਜਾਂਦੀਆਂ ਨੇ, ਹਾਈਡ ਆਊਟ ਚੈੱਕ ਕਰਾਏ ਜਾਂਦੇ ਨੇ। ਜਿੰਨੀਆਂ ਛੁਪਣ ਗਾਵਾਂ ਨੇ ਕੋਈ ਜਾਂ ਕੋਈ ਸਰਾਵਾਂ ਨੇ, ਕੋਈ ਹੋਟਲਸ ਨੇ, ਉਹਨਾਂ ਦੀ ਚੈਕਿੰਗ ਕੀਤੀ ਜਾਂਦੀ ਹੈ ਤਾਂ ਕਿ ਕੋਈ ਵੀ ਮਾੜਾ ਜਿਹੜਾ ਸ਼ਰਾਰਤੀ ਅਨਸਰ ਹੈ, ਉਹ ਸਾਡੀ ਸਬ ਡਿਵੀਜ਼ਨ 'ਚ, ਸਾਡੀ ਜੁਰਿਡਿਕਸ਼ਨ 'ਚ ਆ ਕੇ ਤੇ ਕੋਈ ਮਾੜੀ ਚੰਗੀ ਚੀਜ਼ ਪਲਾਨ ਨਾ ਕਰ ਸਕੇ। ਇਸ ਗੱਲ ਦਾ ਪੂਰਾ ਧਿਆਨ ਰੱਖਿਆ ਜਾਂਦਾ। ਤੇ ਜਿਹੜੇ ਇਹ ਫਲੈਗ ਮਾਰਚਸ ਨੇ, ਇਹਦੇ ਤਹਿਤ ਅਸੀਂ ਮਤਲਬ ਲੋਕਾਂ ਦੇ ਵਿੱਚ ਇੱਕ ਸੁਰੱਖਿਆ ਦੀ ਭਾਵਨਾ ਕ੍ਰੀਏਟ ਕਰਦੇ ਹਾਂ। ਲੋਕ ਸੁਰੱਖਿਅਤ ਮਹਿਸੂਸ ਕਰਦੇ ਨੇ। ਮਾੜੇ ਅਨਸਰ ਨੂੰ ਡੈਟਰੈਂਟ ਇਫੈਕਟ ਜਾਂਦਾ ਕਿ ਪੁਲਿਸ ਪੱਬਾਂ ਭਾਰ ਹੈ। ਲੇਟ ਨਾਈਟ ਤੱਕ ਅਸੀਂ ਨਾਕਾਬੰਦੀ ਕਰਕੇ ਰੱਖਦੇ ਹਾਂ ਤੇ ਆਪਣੇ ਸਾਰੇ ਕੰਮ ਨੂੰ, ਸਾਰੀ ਦਿਹਾੜੀ ਨੂੰ ਵਧੀਆ ਤਰੀਕੇ ਨਾਲ ਵੰਡ ਕੇ ਤੇ ਇਹਨਾਂ ਦਿਨਾਂ 'ਚ ਟੋਟਲੀ ਚੌਕਸੀ ਵਧਾ ਕੇ ਰੱਖੀਦੀ ਹੈ ਤਾਂ ਕਿ ਕੋਈ ਵੀ ਅਣਸੁਖਾਵੀਂ ਘਟਨਾ ਸਾਡੇ ਜ਼ਿਲ੍ਹੇ ਦੇ ਵਿੱਚ ਨਾ ਹੋਵੇ। ਇਹਦੇ ਲਈ ਸਾਡੇ ਮਾਣਯੋਗ ਡੀਜੀਪੀ ਸਾਹਿਬ, ਸਾਡੇ ਜ਼ਿਲ੍ਹੇ ਦੇ ਕਪਤਾਨ ਸਾਹਿਬ, ਸਾਡੇ ਰੇਂਜ ਦੇ ਆਫੀਸਰਸ, ਉਹਨਾਂ ਦੀ ਟਾਈਮ ਟੂ ਟਾਈਮ ਸਾਨੂੰ ਬਰੀਫਿੰਗਸ ਹੁੰਦੀਆਂ ਰਹਿੰਦੀਆਂ ਨੇ ਤੇ ਅਸੀਂ ਲੋਕਾਂ ਦੀ ਸੁਰੱਖਿਆ ਬਣਾ ਕੇ ਰੱਖਣ ਲਈ ਵਚਨਬੱਧ ਹਾਂ।
ਸਰ, ਅੱਜ ਕੁਛ ਐਕਸਟਰਾ ਵੀ ਕੀਤਾ ਜਾ ਰਿਹਾ ਹੈ ਕਿ ਸਰਹੰਦ ਦੇ ਵਿੱਚ ਇੱਕ ਛੋਟਾ ਵਾਪਰਿਆ, ਉਹਨੂੰ ਕਿਵੇਂ ਦੇਖਦੇ ਹੋ? ਉਹਦੇ ਸੰਬੰਧ ਵਿੱਚ ਕੁਛ ਵੱਖਰਾ ਚੈਕਿੰਗ ਕੀਤੀ ਜਾ ਰਹੀ ਹੈ?
ਹਾਂਜੀ, ਉਹਦੇ ਲਈ ਵੀ ਸਵੇਰ ਤੋਂ ਹੀ ਸਾਡੇ ਜ਼ਿਲ੍ਹੇ ਦੇ ਐਸਐਸਪੀ ਸਾਹਿਬ ਨੇ ਸਾਰੇ ਗਜ਼ਟਿਡ ਅਫਸਰਸ ਨੂੰ ਤੇ ਐਸਐਚਓਜ਼ ਨੂੰ ਸੈਂਸਿਟਾਈਜ਼ ਕੀਤਾ ਸੀਗਾ ਤੇ ਅਸੀਂ ਬਕਾਇਦਾ ਜਿਹੜੀਆਂ ਰੇਲਵੇ ਪ੍ਰੋਟੈਕਸ਼ਨ ਫੋਰਸ ਹੈ ਤੇ ਰੇਲਵੇ ਪੁਲਿਸ ਹੈ, ਉਹਨਾਂ ਦੇ ਨਾਲ ਤਾਲਮੇਲ ਬਿਠਾ ਕੇ ਉਵੇਂ ਦੀਆਂ ਚੈਕਿੰਗਸ ਵੀ ਕਰਾਈਆਂ ਨੇ। ਤੇ ਅਸੀਂ, ਮੈਂ ਤੁਹਾਨੂੰ ਬਾਰ-ਬਾਰ ਇੱਕੋ ਗੱਲ ਕਹਿ ਰਿਹਾ ਕਿ ਅਸੀਂ ਵਚਨਬੱਧ ਹਾਂ ਕਿ ਸਾਡੇ ਜ਼ਿਲ੍ਹੇ 'ਚ ਅਸੀਂ ਕੁਝ ਵੀ ਇਹੋ ਜਿਹਾ ਮਾੜਾ ਨਹੀਂ ਹੋਣ ਦੇਣਾ।